ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਆਪਾਂ ਇੱਕ ਬਹੁਤ ਵਧੀਆ ਨੁਕਤਾ ਤੁਹਾਨੂੰ ਦੱਸਣ ਲੱਗੇ ਆਂ, ਇੱਕ ਸ਼ਾਹੀ ਨੁਕਤਾ ਰਾਜਿਆਂ ਮਹਾਰਾਜਿਆਂ ਦੇ ਟਾਈਮ ਦਾ। ਆਮ ਖਾਣ ਵਾਲੀਆਂ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਮਿਲ ਹੀ ਜਾਂਦੀਆਂ ਪੰਸਾਰੀ ਦੀ ਦੁਕਾਨ ਤੋਂ, ਤੇ ਉਹਨਾਂ ਦੀ ਕਿੰਨੀ ਕਿੰਨੀ ਮਾਤਰਾ ਪਾ ਕੇ ਇਹ ਚੀਜ਼ ਬਣਾਉਣੀ ਆ ਆਪਾਂ। ਪੂਰੀ ਵੀਡੀਓ ਧਿਆਨ ਦੇ ਨਾਲ ਦੇਖਿਓ, ਤੇ ਜਿਨ੍ਹਾਂ ਨੇ ਆਪਣਾ ਚੈਨਲ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਤੁਹਾਡੇ ਕੰਮ ਦੀਆਂ ਬਹੁਤ ਵੀਡੀਓ ਤੁਹਾਨੂੰ ਆਪਣੇ ਚੈਨਲ ਤੇ ਮਿਲ ਜਾਣਗੀਆਂ ਵਾ। ਸੋ ਅੱਜ ਦਾ ਨੁਕਤਾ ਜਿਹੜਾ ਆਪਾਂ ਤਿਆਰ ਕਰਨ ਲੱਗੇ ਆ, ਚੀਜ਼ ਤਿਆਰ ਕਰਨ ਲੱਗੇ ਆ, ਠੰਡ ਦੇ ਵਿੱਚ ਖਾਣ ਯੋਗ ਬਹੁਤ ਵਧੀਆ ਚੀਜ਼ ਹੈ। ਕੀ ਪੈਣਾ ਵਾ, ਕਿੰਨੀ ਮਾਤਰਾ ਪੈਣੀ ਆ, ਪੂਰੇ ਧਿਆਨ ਦੇ ਨਾਲ ਤੁਸੀਂ ਵੀਡੀਓ ਦੇਖ ਲਿਓ ਸਾਰੀ। ਸਭ ਤੋਂ ਪਹਿਲਾਂ ਆ ਜਾਓ, ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣਾ ਵਾ। ਬਦਾਮ ਗਿਰੀ ਤੁਸੀਂ ਲੈ ਲਓ ਗੁਰਵੰਦੀ ਕੰਪਨੀ ਦੀ, ਇਹਦੀ ਮਾਤਰਾ ਰੱਖਣੀ ਆ 100 ਗ੍ਰਾਮ। ਤੇ ਇਹਨੂੰ ਤੁਸੀਂ ਥੋੜ੍ਹਾ ਜਿਹਾ ਦਾੜ ਫਾੜ ਕਰ ਲਿਓ ਜਾਂ ਕੁੱਟ ਲਿਓ, ਜਾਂ ਤੁਸੀਂ ਮਿਕਸੀ 'ਚ ਪਾ ਕੇ ਥੋੜ੍ਹਾ ਦਾੜ ਫਾੜ ਹੀ ਕਰਨਾ ਆਪਾਂ, ਜ਼ਿਆਦਾ ਬਰੀਕ ਨਹੀਂ ਕਰਨਾ ਇਹਨੂੰ। ਤੇ ਇਹ ਵੀ ਆਪਾਂ ਥੋੜ੍ਹਾ ਜਿਹਾ ਕਰਕੇ ਨਾ ਇਹਨੂੰ ਦਾੜ ਫਾੜ ਜਿਹਾ ਦੇ ਵਿੱਚ ਪਾਵਾਂਗੇ। ਤੇ ਬਾਕੀ ਚੀਜ਼ਾਂ ਕੁਛ ਆਪਾਂ ਕਰ ਲਈਆਂ ਵਾ ਤੇ ਕੁਛ ਰਹਿੰਦੀਆਂ ਵਾ। ਸਭ ਤੋਂ ਪਹਿਲਾਂ ਬਦਾਮ ਗਿਰੀ, ਫਿਰ ਨੰਬਰ 2 ਤੇ ਕਾਜੂ ਲੈ ਲੈਣੇ ਆ ਆਪਾਂ। ਕਾਜੂ ਨੂੰ ਇਸ ਤਰ੍ਹਾਂ ਕੱਟ ਲਓ ਜਾਂ ਇਹਨੂੰ ਦਾੜ ਫਾੜ ਕਰ ਲਓ, ਠੀਕ ਆ ਜੀ। ਤੇ ਇਸ ਤੋਂ ਬਾਅਦ ਲੈ ਲੈਣੇ ਆ ਆਪਾਂ ਅਖਰੋਟ ਗਿਰੀ। ਇਹ ਹੈਗੀ ਅਖਰੋਟ ਗਿਰੀ, ਲੈ ਕੇ ਆਪਾਂ ਇਹਨੂੰ ਵੀ ਥੋੜ੍ਹਾ ਜਿਹਾ ਕੱਟ ਲਿਆ। ਇਦੂੰ ਬਾਅਦ ਚ ਹੈਗਾ ਵਾ ਪਿਸਤਾ, ਤੇ ਨਾਲ ਦੀ ਨਾਲ ਮਾਤਰਾ ਇਹਦੀ ਜ਼ਰੂਰ ਲਿਖ ਲਿਓ। ਬਦਾਮ ਗਿਰੀ 100 ਗ੍ਰਾਮ, ਕਾਜੂ 100 ਗ੍ਰਾਮ, ਅਖਰੋਟ ਗਿਰੀ 100 ਗ੍ਰਾਮ ਤੇ ਕੱਚਾ ਪਿਸਤਾ ਇਹ ਵੀ 100 ਗ੍ਰਾਮ। ਤੇ ਇਹ ਹੈਗੀਆਂ ਆਪਣੀਆਂ ਅੰਜੀਰ, ਬਾਜ਼ਾਰ ਚੋਂ ਮਿਲ ਜਾਂਦੀਆਂ ਅੰਜੀਰਾਂ। ਇਹ ਆਪਾਂ ਲੈਣੀਆਂ ਵਾ 5 ਤੋਂ 6 ਪੀਸ। ਇਹ ਸਾਰੇ ਸਮਾਨ ਵਾਸਤੇ 5 ਤੋਂ 6 ਪੀਸ ਬਹੁਤ ਆ ਇਹ। ਤੇ ਨਾਲ ਲੈਣੀ ਆ ਆਪਾਂ ਇੱਕ ਅੱਧੀ ਠੂਠੀ ਖੋਪੇ ਦੀ, ਨਾਰੀਅਲ ਦੀ। ਤੇ ਇਹ ਹੈਗੀ ਆ 100 ਗ੍ਰਾਮ ਆਪਣੀ ਮੂੰਗਫਲੀ। ਮੂੰਗਫਲੀ ਥੋੜ੍ਹੀ ਜਿਹੀ ਭੁੱਜੀ ਵੀ ਆ, ਗਿਰੀਆਂ ਕੱਢੀਆਂ ਵੀ ਆ ਇਹਦੀਆਂ। ਤੇ 100 ਗ੍ਰਾਮ ਆਪਾਂ ਇਹ ਲੈਣੀ ਆ। ਤੇ ਹੋਰ ਲੈਣੀ ਆ ਆਪਾਂ ਇਹਦੇ ਵਿੱਚ 200 ਗ੍ਰਾਮ ਪਾਉਣੀ ਆ ਖਜੂਰਾਂ। 200 ਗ੍ਰਾਮ ਦੀ ਮਾਤਰਾ ਜਿਹੜੀ ਖਜੂਰਾਂ ਦੀ ਪਾਉਣੀ ਆ। ਤੇ ਇਹ ਆਪਾਂ ਖਸਖਸ ਲੈਣੀ ਆ, 50 ਗ੍ਰਾਮ ਲੈ ਲਓ, ਬਹੁਤ ਆ। ਖਸਖਸ ਲੈ ਲਓ ਤੁਸੀਂ 50 ਗ੍ਰਾਮ, ਪੰਸਾਰੀ ਦੀ ਦੁਕਾਨ ਤੋਂ ਇਹ ਸਾਰਾ ਸਮਾਨ ਤੁਹਾਨੂੰ ਮਿਲ ਜਾਣਾ ਵਾ। ਤੇ ਬਣਾਉਣਾ ਕਿਵੇਂ ਆ, ਉਹ ਸਾਰੀ ਵਿਧੀ ਤੁਹਾਨੂੰ ਮੈਂ ਅੱਗੇ ਦੱਸਦਾ ਵਾਂ। ਦੇਸੀ ਘਿਓ ਘਰ ਦਾ ਹੋਵੇ, ਕਿੰਨਾ ਪਾਉਣਾ ਵਾ, ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ। ਫਿਲਹਾਲ ਤੁਸੀਂ ਆਹ ਸਮਾਨ ਦੁਬਾਰੇ ਨੋਟ ਕਰ ਲਓ ਇੱਕ ਵਾਰੀ ਫੇਰ। ਆਜੋ ਤੁਹਾਨੂੰ ਮੈਂ ਦਿਖਾ ਦਿੰਦਾ। ਬਦਾਮ ਗਿਰੀ 100 ਗ੍ਰਾਮ, ਕਾਜੂ 100 ਗ੍ਰਾਮ, ਅਖਰੋਟ ਗਿਰੀ 100 ਗ੍ਰਾਮ, ਪਿਸਤਾ 100 ਗ੍ਰਾਮ, 5 ਤੋਂ 6 ਪੀਸ ਅੰਜੀਰ ਦੇ, ਖੋਪੇ ਦੀ, ਨਾਰੀਅਲ ਦੀ ਅੱਧੀ ਠੂਠੀ, 100 ਗ੍ਰਾਮ ਮੂੰਗਫਲੀ ਦੇ ਗਿਰੀਆਂ ਤੇ 200 ਗ੍ਰਾਮ ਖੰਜੂਰਾਂ ਤੇ 50 ਗ੍ਰਾਮ ਖਸਖਸ। ਠੀਕ ਆ ਜੀ, ਤੇ ਅੱਗੇ ਬਣਾਉਣ ਦੀ ਵਿਧੀ ਮੈਂ ਤੁਹਾਨੂੰ ਪੂਰੀ ਦੱਸਦਾ ਹਾਂ। ਤੋ ਇਹ ਸਾਰੇ ਸਮਾਨ ਨੂੰ ਆਪਾਂ ਦਾੜ ਫਾੜ ਕਰ ਲੈਣਾ। ਨਾਰੀਅਲ ਦੀ ਠੂਠੀ ਨੂੰ ਆਪਾਂ ਕੱਦੂਕਸ਼ ਕਰ ਲਿਆ ਤੇ ਇਹਨੂੰ ਆਪਾਂ ਮਿਕਸੀ 'ਚ ਪਾ ਕੇ ਥੋੜ੍ਹਾ ਜਿਹਾ ਦਾੜ ਫਾੜ ਕਰ ਲਿਆ। ਬਾਹਲਾ ਬਰੀਕ ਨਹੀਂ ਕਰਨਾ, ਮੋਟਾ ਹੀ ਰੱਖਣਾ ਕੰਮ ਆਪਾਂ ਇਹ। ਤੇ ਵਿੱਚ ਹੀ ਆਪਾਂ ਇਹਦੇ ਖਸਖਸ ਰਲਾ ਦੇਣੀ ਆ ਹੁਣ ਨਾਲ ਹੀ। 50 ਗ੍ਰਾਮ ਖਸਖਸ ਆਪਾਂ ਇਹਦੇ ਵਿੱਚ ਹੀ ਰਲਾ ਲਾਂਗੇ ਤੇ ਬਹੁਤ ਵਧੀਆ ਚੀਜ਼ ਬਣੂਗੀ ਇਹ। ਠੀਕ ਆ ਜੀ, ਤੇ ਤੋਂ ਬਾਅਦ 'ਚ ਦੇਖੀ ਜਾਇਓ ਪੂਰੀ ਵੀਡੀਓ ਐਂਡ ਤੱਕ। ਜਿਹੜਾ ਆਪਾਂ ਇਹ ਮਿਕਸਰ ਕੀਤਾ ਵਾ, ਗ੍ਰਾਈਂਡ ਕੀਤਾ ਵਾ, ਇਹਨੂੰ ਥੋੜ੍ਹਾ ਜਿਹਾ ਆਪਾਂ ਪਹਿਲਾਂ ਸਮਾਨ ਨੂੰ ਸੇਕ ਲਵਾਉਣਾ ਕੜਾਹੀ 'ਚ ਪਾ ਕੇ ਲੋਹੇ ਦੀ 'ਚ, ਤੇ ਇਹਨੂੰ ਹਲਕਾ ਹਲਕਾ ਜਿਹਾ ਸੇਕ ਲਵਾ ਲਓ, ਜ਼ਿਆਦਾ ਨਹੀਂ ਭੁੰਨਣਾ ਇਹਨੂੰ। ਨਾਰੀਅਲ ਦੀ ਠੂਠੀ ਦੇ ਆਪਾਂ ਕੱਦੂਕਸ਼ ਕਰਕੇ ਇਹਦੇ ਵਿੱਚ ਨਹੀਂ ਪਾਇਆ ਹਜੇ, ਨਾ ਹੀ ਆਪਾਂ ਖਸਖਸ ਪਾਈ ਆ ਹਜੇ ਇਹਦੇ 'ਚ। ਹਜੇ ਤਾਂ ਇਕੱਲਾ ਬਾਕੀ ਸਮਾਨ ਆ ਜਿਹੜਾ ਆਪਣਾ ਉਹੀ ਆ, ਇਹ ਦਾੜ ਫਾੜ ਕੀਤਾ ਹੋਇਆ। ਇਹਨੂੰ ਥੋੜ੍ਹਾ ਥੋੜ੍ਹਾ ਸੇਕ ਲਵਾ ਕੇ ਆਪਾਂ ਬਸ ਦਾੜ ਫਾੜ ਹੀ ਕਰਨਾ ਥੋੜ੍ਹਾ ਜਿਹਾ ਇਹਨੂੰ, ਤੇ ਸੇਕ ਲਵਾ ਕੇ ਇਕੱਲਾ ਬਸ ਆਪਾਂ ਇਹਦਾ ਜੋ ਸਲਾਬ ਜਿਹੀ ਹੁੰਦੀ ਆ ਉਹੀ ਖਤਮ ਕਰਨੀ ਆ, ਜ਼ਿਆਦਾ ਨਹੀਂ ਭੁੰਨਣਾ ਆਪਾਂ ਇਹਨੂੰ। ਥੋੜ੍ਹਾ ਜਿਹਾ ਸੇਕ ਲਵਾ ਕੇ ਆਪਾਂ ਇਹਨੂੰ ਅਲੱਗ ਭਾਂਡੇ 'ਚ ਕੱਢ ਲੈਣਾ ਵਾ। ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਤੇ ਆਪਾਂ ਇਹਨੂੰ ਅਲੱਗ ਭਾਂਡੇ 'ਚ ਆਪਾਂ ਕੱਢ ਲੈਣਾ ਵਾ। ਇਹ ਤੋਂ ਬਾਅਦ 'ਚ ਬਣਾਉਣੀ ਆ ਆਪਾਂ। ਤੋ ਜਿਹੜੀਆਂ ਆਪਾਂ ਖੰਜੂਰਾਂ ਲਈਆਂ ਸੀ, ਉਹਦੇ ਵਿੱਚੋਂ ਗਿਟਕਾਂ ਅਲੱਗ ਕਰ ਦੇਣੀਆਂ। ਆਹ ਗਿਟਕਾਂ ਆਪਾਂ ਅਲੱਗ ਕਰਤੀਆਂ ਤੇ ਖੰਜੂਰਾਂ ਨੂੰ ਆਪਾਂ ਹੁਣ ਇਹਦੇ ਵਿੱਚ ਦੇਸੀ ਘਿਓ ਦੇ ਵਿੱਚ ਥੋੜ੍ਹਾ ਜਿਹਾ ਗਰਮ ਕਰਾਂਗੇ। ਮਿੱਤਰੋ, ਆਪਾਂ ਕੜਾਹੀ ਦੇ ਵਿੱਚ ਬਣਾ ਕੇ ਹਟੇ ਸੀ ਘਿਓ ਹੁਣ, ਤੇ ਇਹਦੇ ਕੜਾਹੀ ਦੇ ਵਿੱਚ ਹੀ ਆਪਾਂ ਥੋੜ੍ਹਾ ਜਿਹਾ ਘਿਓ ਪਾ ਲਿਆ ਵਾ, ਘੱਟੋ ਘੱਟ 5-6 ਚਮਚੇ, ਤੇ ਜਿਹਦੇ ਵਿੱਚ ਆਪਾਂ 200 ਗ੍ਰਾਮ ਦੇ ਲਗਭਗ ਖਜੂਰਾਂ ਜਿਹੜੀਆਂ, 150 ਗ੍ਰਾਮ, ਤੇ ਇਹ ਆਪਾਂ ਪਾ ਦੇਣੀਆਂ ਵਾ ਇਹਦੇ ਵਿੱਚ। ਚੰਗੀ ਤਰ੍ਹਾਂ ਆਪਾਂ ਇਹਨੂੰ ਘਿਓ ਦੇ ਵਿੱਚ ਖਜੂਰਾਂ ਨੂੰ ਕਰ ਲੈਣਾ ਤੇ ਨਰਮ ਹੋ ਜਾਣਗੀਆਂ ਵਧੀਆ। ਇਹ ਪਾ ਲੈਣਾ ਥੋੜ੍ਹਾ ਜਿਹਾ ਪਾਈਆ ਕੁ ਤੇ ਵਿੱਚ ਹੀ ਇਹਦੇ ਸਮਾਨ ਮਿਕਸ ਕਰ ਦੇਣਾ ਵਾ ਜਿਹੜਾ ਆਪਣਾ ਹੈਗਾ ਵਾ, ਕਾਜੂ ਪਿਸਤਾ ਵਗੈਰਾ ਸਾਰਾ ਕੁਝ ਆਪਾਂ ਇਹ 'ਚ ਪਾ ਕੇ ਥੋੜ੍ਹਾ ਜਿਹਾ ਸੇਕ ਲਵਾਉਣਾ ਪਹਿਲਾਂ। ਤੇ ਜਿਹੜੀਆਂ ਖੰਜੂਰਾਂ ਆਪਣੀਆਂ ਕੀਤੀਆਂ ਵੀਆਂ ਵਾ, ਉਹ ਵੀ ਆਪਾਂ ਇਹਦੇ ਵਿੱਚ ਬਾਅਦ 'ਚ ਮਿਕਸ ਕਰਾਂਗੇ। ਪਹਿਲਾਂ ਇਹਨਾਂ ਨੂੰ ਕੱਲਿਆਂ ਨੂੰ ਸੇਕ ਲਵਾਵਾਂਗੇ ਥੋੜ੍ਹਾ ਜਿਹਾ। ਲਓ ਵੀ ਦੋਸਤੋ, ਥੋੜ੍ਹਾ ਜਿਹਾ ਸੇਕ ਲੱਗ ਗਿਆ ਵਾ ਇਹਨੂੰ ਆਪਣਾ, ਤੇ ਵਿੱਚ ਆਪਾਂ ਹੁਣ ਇਹਦੀ ਖਸਖਸ ਰਲਾ ਦੇਣੀ ਆ ਆਪਾਂ। ਵਾਹ ਵਾਹ, ਬਹੁਤ ਆ, ਬਹੁਤ ਆ, ਬਹੁਤ ਆ। ਤੇ 100 ਕੁ ਗ੍ਰਾਮ ਦੇ ਲਗਭਗ ਆਪਾਂ ਇਹ 'ਚ ਖਸਖਸ ਪਾਤੀ ਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਇਹਦਾ ਰੰਗ ਬਦਲ ਗਿਆ ਵਾ ਤੇ ਹੁਣ ਆਪਾਂ ਖੰਜੂਰਾਂ ਪਾ ਦੇਣੀਆਂ ਜਿਹੜੀਆਂ ਆਪਣੇ ਕੀਤੀਆਂ ਪਈਆਂ ਵਾ, ਤੇ ਨਾਲ ਹੀ ਆਪਾਂ ਇਹਦੇ 'ਚ ਨਾਰੀਅਲ ਦੇ ਜਿਹੜੇ ਕੀਤੇ ਵੇ ਆ ਆਪਣਾ ਚੂਰਾ, ਉਹ ਵੀ ਪਾ ਦੇਣਾ ਵਾ। ਲਓ ਜੀ, ਨਾਰੀਅਲ ਦਾ ਚੂਰਾ ਵੀ ਆਪਾਂ ਵਿੱਚ ਹੀ ਪਾਤਾ, ਖਸਖਸ ਵੀ ਵਿੱਚ ਹੀ ਪਾਤੀ ਸੀ ਇਹਦੇ, ਤੇ ਖੰਜੂਰਾਂ ਵੀ ਵਿੱਚ ਮਿਕਸ ਕਰਤੀਆਂ ਪਾ ਕੇ ਆਪਾਂ। ਤੇ ਘਿਓ ਆਪਾਂ ਇਹਦੇ ਵਿੱਚ ਘਰ ਦਾ ਇਸਤੇਮਾਲ ਕੀਤਾ। ਲਗਭਗ ਇੰਨੇ ਸਮਾਨ ਦੇ ਵਿੱਚ 250-300 ਗ੍ਰਾਮ ਘਿਓ ਪੈ ਗਿਆ, ਅੱਧਾ ਕਿਲੋ ਦੇ ਲਗਭਗ ਹੀ ਪੈ ਗਿਆ। ਤੇ ਬਹੁਤ ਵਧੀਆ ਸ਼ਾਨਦਾਰ ਚੀਜ਼ ਬਣ ਗਈ ਆ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਹੋਰ ਲਵਾ ਕੇ ਚੰਗੀ ਤਰ੍ਹਾਂ ਮਿਕਸ ਹੋ ਜੇ ਇਹ, ਫਿਰ ਆਪਾਂ ਇਹਦੀਆਂ ਛੋਟੇ ਛੋਟੇ ਜਿਹੇ ਪਿੰਨੀਆਂ ਵੱਟ ਲੈਣੀਆਂ, ਲੱਡੂ ਜਿਹੇ ਬਣਾ ਲੈਣੇ। ਮਿੱਤਰੋ, ਆਪਣੀ ਜਿਹੜੀ ਇਹ ਦਵਾਈ ਆਪਾਂ ਬਣਾਈ ਸੀ, ਇਹ ਤਿਆਰ ਆ ਬਿਲਕੁਲ, ਸ਼ਾਹੀ ਨੁਕਤਾ ਆਪਣਾ। ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਬਣਾ ਲੈਣੀਆਂ ਛੋਟੀਆਂ ਛੋਟੀਆਂ। ਇਹ ਤੁਸੀਂ ਆਪਦੇ ਹਿਸਾਬ ਨਾਲ ਬਣਾ ਸਕਦੇ ਹੋ, ਜੇ ਤੁਸੀਂ ਇੱਦਾਂ ਵੀ ਖਾਣੀ ਚਾਹੋ ਤਾਂ ਇੱਦਾਂ ਵੀ ਖਾ ਸਕਦੇ ਹੋ। ਤੇ ਹੁਣ ਦੱਸ ਦਈਏ ਆਪਾਂ ਪਰਹੇਜ਼। ਇੱਕ ਤਾਂ ਜਿਨ੍ਹਾਂ ਦਾ ਬਲੱਡ ਵੱਧਦਾ ਵਾ, BP pressure ਦੇ ਮਰੀਜ਼ ਆ ਜਿਹੜੇ, ਤੇ ਉਹਨਾਂ ਵਾਸਤੇ ਵੀ ਇਹ ਜਾਣੀ ਕਿ ਇਸਤੇਮਾਲ ਇਹਦਾ ਘੱਟ ਕਰਿਓ ਜਾਂ ਨਾ ਕਰਿਓ, ਉਹ ਆਪਦੇ ਡਾਕਟਰ ਤੋਂ ਸਲਾਹ ਲੈ ਕੇ ਫੇਰ ਕਰ ਲਿਓ, ਕਿਉਂਕਿ ਇਹ ਚੀਜ਼ਾਂ ਸਾਰੀਆਂ ਗਰਮ ਆ ਇਹਦੇ ਵਿੱਚ। ਤੇ ਨੰਬਰ 2 ਤੇ ਜਿਨ੍ਹਾਂ ਨੂੰ ਕੋਈ ਲੀਵਰ ਦੀ ਦਿੱਕਤ ਪਰੇਸ਼ਾਨੀ ਆ, ਜਿਨ੍ਹਾਂ ਦਾ ਲੀਵਰ ਫੈਟੀ ਆ ਜਾਂ OTPT ਵੱਧਦੇ ਆ, ਤੇ ਉਹਨਾਂ ਵਾਸਤੇ ਵੀ ਪਰਹੇਜ਼ ਆ ਇਸ ਚੀਜ਼ ਦਾ। ਤੇ ਜਿਨ੍ਹਾਂ ਨੂੰ ਪੀਲੀਆ ਵਾ, ਉਹ ਤਾਂ ਨਾ ਹੀ ਖਾਇਓ ਇਹ, ਕਿਉਂਕਿ ਸਾਰੀਆਂ ਚੀਜ਼ਾਂ ਗਰਮ ਆ ਤੇ ਪੀਲੀਏ ਵਾਲਿਆਂ ਨੂੰ ਚੀਜ਼ਾਂ ਗਰਮ ਆ ਜਿਹੜੀਆਂ ਉਹ ਬੰਦ ਹੁੰਦੀਆਂ ਵਾ। ਤੇ ਬਹੁਤ ਵਧੀਆ ਚੀਜ਼ ਬਣੀ ਵੀ ਆ ਇਹ। ਤੰਦਰੁਸਤ ਰਹੋ ਤੁਸੀਂ ਤੇ ਵਧੀਆ ਚੀਜ਼ਾਂ ਖਾਓ ਤੇ ਠੰਡ 'ਚ ਖਾਣ ਯੋਗ ਬਹੁਤ ਵਧੀਆ ਨੁਕਤਾ ਵਾ ਇਹ। ਵਧੀਆ ਲੱਗੀ ਵੀਡੀਓ ਤਾਂ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਇਹਦਾ ਥਾਲੀ ਦਾ ਪਹਿਲਾਂ ਕਰਤਾ ਸੀਗਾ weight ਅੱਡ, ਤੇ ਪੂਰਾ 1 ਕਿਲੋ ਆ ਇਹ ਲਗਭਗ, ਜਾਣੀ ਕਿ 8 ਕੁ ਗ੍ਰਾਮ ਘੱਟ ਆ। ਪੂਰਾ ਸਮਾਨ ਇਹ 1 ਕਿਲੋ ਬਣ ਗਿਆ। ਤੇ ਇਹ 'ਤੇ ਖਰਚਾ ਆਇਆ ਵਾ 1200 ਰੁਪਏ ਦਾ ਤਾਂ ਸਮਾਨ ਹੀ ਲੱਗ ਗਿਆ ਇਹਦੇ ਤੇ। ਤੇ ਬਾਕੀ ਮਿਹਨਤ ਆ ਬਾਈ, ਟਾਈਮ ਕਾਫੀ ਲੱਗ ਜਾਂਦਾ ਇਹਨੂੰ ਬਣਾਉਣ ਤੇ। ਤੇ ਜੇ ਕਿਸੇ ਨੇ ਆਈਂ ਬਣੀਆਂ ਬਣਾਈਆਂ ਮੰਗਾਉਣੀ ਹੋਵੇ, ਜਾਂ ਇਹਦੇ ਪਿੰਨੀਆਂ ਵੀ ਵੱਟ ਦਾਂਗੇ, ਤੇ ਜਾਂ ਜੇ ਇਸ ਤਰ੍ਹਾਂ ਵੀ ਮੰਗਾਉਣੀ ਹੋਵੇ ਤਾਂ ਜ਼ਰੂਰ ਸੰਪਰਕ ਕਰ ਲਿਓ। ਲਗਭਗ 2000 ਰੁਪਏ ਦੀ ਦਵਾਈ ਬਣ ਜਾਣੀ ਹੈ ਇਹ 1 ਕਿਲੋ, ਜਿਹਦੇ 'ਚ ਗੈਸ ਵੀ ਲੱਗਿਆ ਵਾ, ਘਿਓ ਵੀ ਆਪਾਂ ਦੇਸੀ ਘਰ ਦਾ ਪਾਇਆ, ਮਿਹਨਤ ਵੀ ਲੱਗੀ ਆ, ਤੇ ਬਾਕੀ ਸਮਾਨ 1200 ਦੇ ਲਗਭਗ ਜਿਹੜਾ ਸਮਾਨ ਆ ਇਹ ਬਦਾਮ, ਕਾਜੂ, ਪਿਸਤਾ ਵਗੈਰਾ ਉਹ ਲੱਗਿਆ ਵਾ, ਤੇ ਮਿਹਨਤ ਵੀ ਕਾਫੀ ਲਾਉਣੀ ਪੈਂਦੀ ਆ। ਜੇ ਕਿਸੇ ਨੇ ਮੰਗਾਉਣਾ ਹੋਇਆ ਤਾਂ 2000 ਰੁਪਏ ਨੂੰ ਕਿਲੋ ਇਹ ਤੁਹਾਨੂੰ ਪਹੁੰਚ ਕਰ ਦਾਂਗੇ ਜੀ।